ਸੁਖਬੀਰ ਧੜੇ ਤੇ ਪੰਜ ਮੈਂਬਰੀ ਕਮੇਟੀ 'ਚ ਸਮਝੌਤੇ ਨੂੰ ਲੈ ਕੇ ਸਥਿਤੀ ਸਪਸ਼ਟ ਹੋ ਗਈ ਹੈ। ਸਥਿਤੀ ਕਿਵੇਂ ਸਪਸ਼ਟ ਹੋਈ ਹੈ, ਇਹ ਤੁਹਾਨੂੰ ਦੱਸਦੇ ਹਾਂ। ਨਾਲ ਹੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਹਿਮ ਭੂਮਿਕਾ ਨਿਭਾਉਣ ਜਾ ਰਿਹਾ। ਗਿਆਰਾਂ ਅਗਸਤ ਤੋਂ ਪਹਿਲਾਂ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਕੋਈ ਵੱਡਾ ਧਮਾਕਾ ਹੋ ਸਕਦਾ ਹੈ। ਸਾਰੀ ਸਥਿਤੀ ਕੀ ਬਣ ਰਹੀ ਹੈ, ਸਥਿਤੀਆਂ ਕਿਵੇਂ ਸਪਸ਼ਟ ਹੋ ਰਹੀਆਂ ਨੇ, ਪਾਣੀ ਸਮਝੌਤੇ ਨੂੰ ਲੈ ਕੇ ਕਿਵੇਂ ਨਿੱਤਰਦਾ ਹੋਇਆ ਨਜ਼ਰ ਆ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚਦੇ ਰਹਿਣ। ਗੱਲ ਇਹ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦੋ ਦਸੰਬਰ ਦੇ ਹੁਕਮਨਾਮੇ ਦੇ ਅਨੁਸਾਰ ਕਾਇਮ ਹੋਈ, ਜਿਹੜੀ ਸੱਤ ਮੈਂਬਰੀ ਹੋਈ ਸੀ ਅਸਲ 'ਚ, ਤੇ ਉਹ ਦੇ ਵਿੱਚੋਂ ਦੋ ਮੈਂਬਰ ਕਾਰਸਥਾਨੀ ਕਰ ਗਏ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਬੁੱਢੇ ਵਰੇ ਤੇ ਇਸੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਇੱਕ ਤਰ੍ਹਾਂ ਨਾਲ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ ਬੇਮੁਖ ਹੋਏ। ਉਹ ਆਪਣੇ ਆਕਾ ਜਾਣੀ ਕਿ ਸੁਖਬੀਰ ਸਿੰਘ ਬਾਦਲ ਦੀ ਦਾਬ ਦੇ ਥੱਲੇ ਆ ਕੇ ਰਿਜ਼ਾਈਨ ਕਰ ਗਏ, ਅਸਤੀਫਾ ਦੇ ਗਏ। ਖੈਰ, ਉਹ ਪੰਜ ਮੈਂਬਰੀ ਭਰਤੀ ਕਮੇਟੀ ਕਾਇਮ ਰਹੀ ਤੇ ਉਹਨੂੰ ਜਥੇਦਾਰ ਸਾਹਿਬ ਨੇ ਭਰਤੀ ਕਰਨ ਦੇ ਹੁਕਮ ਦਿੱਤੇ। ਉਹ ਭਰਤੀ ਹੋ ਗਈ ਲਗਭਗ, ਹੁਣ ਡੈਲੀਗੇਟਾਂ ਦੇ ਇਜਲਾਸ ਚੱਲ ਰਹੇ ਨੇ ਜ਼ਿਲ੍ਹਾਵਾਰ ਤੇ ਗਿਆਰਾਂ ਅਗਸਤ ਨੂੰ ਜਿਹੜਾ ਉਹ ਪ੍ਰਧਾਨ ਦੀ ਚੋਣ ਹੋਣੀ ਹੈ। ਤੇ ਇਹਦੇ ਵਿੱਚ ਵਿਚਕਾਰ ਗੱਲ ਚੱਲੀ ਕਿ ਪੰਜ ਮੈਂਬਰੀ ਭਰਤੀ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਇੱਕ ਹੋਣਗੇ। ਮਾਰਫਤ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਦੇ ਇਹ ਗੱਲ ਚੱਲੀ ਕਿ ਸੁਖਬੀਰ ਸਿੰਘ ਬਾਦਲ ਨੂੰ ਸੱਦਿਆ ਜਾਏਗਾ ਕਿ ਉਹ ਵੀ ਆਉਣ, ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਆ ਜਾਣ ਤੇ ਇੱਥੇ ਆ ਕੇ ਜਿਹੜਾ ਉਹ ਗੱਲਬਾਤ ਕਰ ਲੈਣ, ਜਿਹੜੀ ਗੱਲਬਾਤ ਹੋਊਗੀ ਤੇ ਇਸ ਜਿਹੜੀ ਚੋਣ ਪ੍ਰਕਿਰਿਆ ਹੈ ਜਿਹੜੀ ਗਿਆਰਾਂ ਅਗਸਤ ਨੂੰ ਹੋਣੀ ਹੈ ਉਹਦੇ ਵਿੱਚ ਹਿੱਸਾ ਲੈਣ। ਜੇ ਲੋਕ ਉਹਨਾਂ ਨੂੰ ਪ੍ਰਧਾਨ ਬਣਾ ਦੇਣਗੇ ਤਾਂ ਠੀਕ ਹੈ, ਉਮੀਦਵਾਰ ਬਣ ਜਾਣ, ਪਰ ਪਹਿਲਾਂ ਉਧਰੋਂ ਅਸਤੀਫੇ ਦੇ ਕੇ ਆਉਣ। ਇਸ ਨੂੰ ਡਿਨਾਈ ਵੀ ਕੀਤਾ ਗਿਆ ਕਿ ਚਿੱਠੀ ਭੇਜਣ ਬਾਰੇ ਤਾਂ ਗੱਲ ਚੱਲ ਰਹੀ ਹੈ ਪਰ ਭੇਜੀ ਨਹੀਂ ਗਈ। ਪਰ ਹੁਣ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਸਥਿਤੀਆਂ ਸਪਸ਼ਟ ਕੀਤੀਆਂ ਨੇ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਸ ਮਾਮਲੇ ਨੂੰ ਲੈ ਕੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਬਿਲਕੁਲ ਉਲਟ ਖੜਾ। ਉਹ ਕਹਿੰਦੇ ਕਿ ਅਸੀਂ ਕੀ ਕਰਨ ਜਾਈਏ, ਅਸੀਂ ਆਪਣਾ ਪ੍ਰਧਾਨ ਚੁਣ ਲਿਆ, ਕਿਹੜੀ ਪੰਜ ਮੈਂਬਰੀ ਕਮੇਟੀ? ਉਹਨਾਂ ਦਾ ਵੱਡਾ ਪ੍ਰਸ਼ਨ ਹੀ ਇਹ ਹੈ ਕਿ ਪੁੱਛਦੇ ਆ ਕਿਹੜੀ ਪੰਜ ਮੈਂਬਰੀ ਕਮੇਟੀ, ਉਹ ਤਾਂ ਸੱਤ ਮੈਂਬਰੀ ਕਮੇਟੀ ਸੀ। ਤੇ ਜਾਣੀ ਕਿ ਡਾਕਟਰ ਦਲਜੀਤ ਸਿੰਘ ਚੀਮਾ ਇਹ ਗੱਲ ਕਹਿੰਦੇ ਆ ਕਿ ਉਹ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਸੀ ਤਾਂ ਪੰਜ ਮੈਂਬਰ ਨੇ ਤੇ ਦੋ ਤੋਂ ਅਸਤੀਫਾ ਕਿਹਨੇ ਦਵਾਇਆ? ਉਹੀ ਹਰਜਿੰਦਰ ਸਿੰਘ ਧਾਮੀ ਨੇ ਨਾ, ਜਿਨ੍ਹਾਂ ਨੇ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਵੀ ਛੱਡੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਵੀ ਛੱਡੀ ਤੇ ਮੁੜ ਕੇ ਫਿਰ ਉਹ ਸੱਤ ਮੈਂਬਰੀ ਕਮੇਟੀ 'ਚ ਤਾਂ ਸ਼ਾਮਲ ਨਹੀਂ ਹੋਏ ਤੇ ਪ੍ਰਧਾਨ ਵਾਲੀ ਕੁਰਸੀ ਜਿਹੜੀ ਮਲਾਈਦਾਰ ਹੈ ਉੱਤੇ ਆ ਕੇ ਬਹਿ ਗਏ।
ਕੁੱਲ ਮਿਲਾ ਕੇ ਉਹ ਤਾਂ ਤੁਹਾਡੀ ਸਿਆਸਤ ਦਾ ਹਿੱਸਾ ਸੀ। ਪੰਜ ਮੈਂਬਰੀ ਕਮੇਟੀ ਤੋੜਨਾ ਹੀ ਤੁਹਾਡੀ ਸਿਆਸਤ ਦਾ ਹਿੱਸਾ ਸੀ, ਤੁਹਾਨੂੰ ਐ ਸੀ ਕਿ ਅਸੀਂ ਇਹ 'ਚ ਕਾਮਯਾਬ ਹੋ ਜਾਵਾਂਗੇ। ਹੁਣ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਇਹ ਗੱਲ ਕਹਿ ਰਿਹਾ ਕਿ ਐਸਾ ਕੁਝ ਨਹੀਂ ਹੋਣ ਜਾ ਰਿਹਾ, ਅਸੀਂ ਆਪਣੇ ਭਾਂਡੇ ਢਿੰਡੇ ਧੋ ਲਏ, ਅਸੀਂ ਆਪਣਾ ਵਿਆਹ ਦਾ ਸਾਰਾ ਸਮਾਨ ਪ੍ਰਧਾਨ ਬਣਾ ਲਿਆ, ਜਾਣੀ ਕਿ ਸੁਖਬੀਰ ਸਿੰਘ ਬਾਦਲ ਨੂੰ, ਸਾਡੇ ਵੱਲੋਂ ਗੱਲ ਖਤਮ ਹੈ, ਹੁਣ ਅੱਗੇ ਨਹੀਂ ਗੱਲ ਚੱਲ ਸਕਦੀ। ਅੰਗਰੇਜ਼ੀ ਅਖਬਾਰ ਦੇ ਇੱਕ ਹਵਾਲੇ ਦੇ ਨਾਲ, ਡਾਕਟਰ ਦਲਜੀਤ ਸਿੰਘ ਚੀਮਾ ਦੇ ਹਵਾਲੇ ਦੇ ਨਾਲ ਖਬਰ ਲੱਗੀ ਹੈ। ਉਸ ਖਬਰ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਇਸ ਗੱਲ ਬਾਰੇ ਸਪਸ਼ਟ ਕਰਦੇ ਹੋਏ ਨਜ਼ਰ ਆ ਰਹੇ ਨੇ। ਸੁਖਬੀਰ ਬਾਦਲ ਦੀ ਅਗਵਾਈ ਵਾਲੇ ਧੜੇ ਅਤੇ ਬਾਗੀ ਧੜੇ ਦੇ ਵਿਚਕਾਰ ਸੁਲ੍ਹਾ ਸਫਾਈ ਦੀਆਂ, ਜਾਣੀ ਕਿ ਪੰਜ ਮੈਂਬਰੀ ਕਮੇਟੀ ਵਾਲੇ ਧੜੇ ਦੇ ਵਿਚਕਾਰ ਸੁਲ੍ਹਾ ਸਫਾਈ ਦੀਆਂ ਸੰਭਾਵਨਾਵਾਂ ਘਟਦੀਆਂ ਜਾਪਦੀਆਂ ਨੇ। ਸੁਖਬੀਰ ਧੜੇ ਨੇ ਸਪਸ਼ਟ ਕਰ ਦਿੱਤਾ ਕਿ ਉਹ ਗਿਆਰਾਂ ਅਗਸਤ ਨੂੰ ਹੋਣ ਵਾਲੀ ਅਹੁਦੇਦਾਰਾਂ ਦੀ ਚੋਣ ਵਿੱਚ, ਯਾਨੀ ਕਿ ਡੈਲੀਗੇਟ ਇਜਲਾਸ 'ਚ ਹਿੱਸਾ ਨਹੀਂ ਲਵੇਗਾ। ਸੁਖਬੀਰ ਬਾਦਲ ਧੜੇ ਨੇ ਜ਼ੋਰ ਦੇ ਕੇ ਕਿਹਾ ਕਿ ਪਾਰਟੀ ਦੇ ਪੁਨਰਗਠਨ ਲਈ ਤੇਰਾਂ ਅਪ੍ਰੈਲ ਨੂੰ ਪਹਿਲਾਂ ਹੀ ਹੋ ਚੁੱਕੀ ਚੋਣ ਨਵੀਂ ਚੋਣ ਨੂੰ ਬੇਲੋੜਾ ਬਣਾਉਂਦੀ ਹੈ। ਹਾਲ ਹੀ ਵਿੱਚ ਬਾਗੀ ਧੜੇ ਨੇ ਸੁਖਬੀਰ ਸਿੰਘ ਬਾਦਲ ਨੂੰ ਨਵੇਂ ਅਹੁਦੇਦਾਰਾਂ ਲਈ ਚੋਣ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਦਾ ਸੱਦਾ ਘੱਲਿਆ ਸੀ, ਜਿਸ ਵਿੱਚ ਬਾਗੀ ਆਗੂਆਂ ਵੱਲੋਂ ਇੱਕ ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਸੀ ਕਿ ਪਾਰਟੀ ਨੂੰ ਮੁੜ ਸੁਰਜੀਤ ਕਰਨ ਅਤੇ ਉਸ ਨੂੰ ਇੱਕ ਮਜ਼ਬੂਤ ਖੇਤਰੀ ਸ਼ਕਤੀ ਬਣਾਉਣ ਲਈ ਜਿਹੜੀ ਹੈ ਚੋਣ ਕੀਤੀ ਜਾਣੀ ਹੈ। ਇਆਲੀ ਨੇ ਅੱਗੇ ਕਿਹਾ ਸੀ ਕਿ ਉਹ ਅਕਾਲ ਤਖਤ ਦੀ ਅਗਵਾਈ ਹੇਠ ਕੰਮ ਕਰ ਰਹੇ ਹਨ, ਜਿਸ ਨੇ ਪਾਰਟੀ ਅੰਦਰ ਏਕਤਾ ਦਾ ਸੱਦਾ ਜਿਹੜਾ ਹੁਕਮਨਾਮਾ ਦਿੱਤਾ ਸੀ। ਇਸ ਦੇ ਜਵਾਬ 'ਚ ਸੀਨੀਅਰ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਨੇ ਆਖਿਆ, ਜੋ ਕਿ ਸੁਖਬੀਰ ਬਾਦਲ ਧੜੇ ਨਾਲ ਸੰਬੰਧਿਤ ਨੇ, ਉਹਨਾਂ ਨੇ ਕਿਹਾ ਕਿ ਬਾਗੀ ਧੜੇ ਦੇ ਯਤਨਾਂ ਨੂੰ ਖਾਰਜ ਕਰਦਿਆਂ ਕਿਹਾ ਕਿ ਮੈਂਬਰਸ਼ਿਪ ਮੁਹਿੰਮ ਨੂੰ ਮਜ਼ਾਕ ਦੱਸਿਆ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ, ਦਲਜੀਤ ਚੀਮਾ ਨੇ ਪੰਜ ਮੈਂਬਰੀ ਭਰਤੀ ਕਮੇਟੀ ਦੇ ਜਾਇਜ਼ ਨਜਾਇਜ਼ ਹੋਣ ਤੇ ਵੀ ਸਵਾਲ ਚੁੱਕੇ। ਉਹਨਾਂ ਨੇ ਦੋ ਮੁੱਖ ਹਸਤੀਆਂ ਦੇ ਅਸਤੀਫੇ ਨੂੰ ਦੇਖਦੇ ਹੋਏ ਛੱਬੀ ਲੱਖ ਨਵੇਂ ਮੈਂਬਰ ਸ਼ਾਮਲ ਕਰਨ ਦਾ ਦਾਅਵਾ ਕੀਤਾ। ਜਾਣੀ ਕਿ ਕੁੱਲ ਮਿਲਾ ਕੇ ਡਾਕਟਰ ਦਲਜੀਤ ਚੀਮਾ ਕਹਿੰਦੇ ਕਿ ਕਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਤੇ ਕਿਹੜਾ ਕੁਛ, ਕਿਹੜਾ ਹੁਕਮਨਾਮਾ। ਕਹਿਣ ਦਾ ਸਿੱਧਾ ਮਤਲਬ ਡਾਕਟਰ ਦਲਜੀਤ ਚੀਮਾ ਦਾ ਕਿਹੜਾ ਹੁਕਮਨਾਮਾ, ਹੁਕਮ ਹੁਕਮਨਾਮਾ ਸਾਨੂੰ ਨਹੀਂ ਪਤਾ, ਅਸੀਂ ਭਰਤੀ ਕਰ ਲਈ, ਅਸੀਂ ਆਪਣਾ ਪ੍ਰਧਾਨ ਫੇਰ ਬਣਾ ਲਿਆ ਤੇ ਹੁਣ ਪ੍ਰਧਾਨ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾਵਾਂਗੇ। ਪੰਥ ਕੀ ਹੈ, ਪੰਥ ਦੀਆਂ ਰਵਾਇਤਾਂ ਕੀ ਨੇ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜੋ ਦੇਖੋ ਕਰਮ ਬੋਲਦੇ ਨੇ ਬੰਦੇ ਦੇ, ਅਸੀਂ ਤਾਂ ਨਹੀਂ ਕਹਿੰਦੇ, ਇਹਦਾ ਤੁਹਾਡੇ ਕਰਮਾਂ ਦਾ ਲੇਖਾ ਜੋਖਾ ਚਲੋ ਜਿੱਥੇ ਹੋਣਾ ਉਹ ਹੋਣਾ। ਇਸੇ ਨਾਲ ਹੀ ਅੱਗੇ ਵਧਵੀਂ ਗੱਲ, ਗਿਆਰਾਂ ਅਗਸਤ ਨੂੰ ਡੈਲੀਗੇਟ ਇਜਲਾਸ ਹੋਣਾ। ਤੇਜਾ ਸਿੰਘ ਸਮੁੰਦਰੀ ਹਾਲ ਦੀ ਮਨਜ਼ੂਰੀ ਲਈ ਅਰਜ਼ੀ ਦਿੱਤੀ ਜਾ ਚੁੱਕੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਤੇ ਇਸੇ ਵਿਚਕਾਰ ਮੇਨ ਦਾਇਰੇ ਚ ਆਉਂਦੇ ਆ ਗਿਆਨੀ ਕੁਲਦੀਪ ਸਿੰਘ ਗੜਗੱਜ, ਜਥੇਦਾਰ ਸ਼੍ਰੀ ਅਕਾਲ ਤਖਤ। ਕਿਹਾ ਜਾਂਦਾ ਹੈ ਕਿ ਇਨ ਬਿਟਵੀਨ ਉਹ ਜਿਹੜਾ ਉਹ ਇਸ 'ਚ ਇੰਟਰਵੀਨ ਕਰ ਸਕਦੇ, ਇਹ 'ਚ ਦਖਲ ਦੇ ਸਕਦੇ ਆ। ਜੋ ਮੀਡੀਆ ਗਲਿਆਰਿਆਂ ਦੇ ਅੰਦਰ ਚਰਚਾਵਾਂ ਨੇ, ਉਹਨਾਂ ਦੇ ਅਨੁਸਾਰ ਇਹ ਹੋ ਸਕਦਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲੇ ਇੱਕ ਅਕਾਲੀ ਧੜਾ ਜਾਂ ਕੁਛ ਕੁ ਅਕਾਲੀ ਚਲੇ ਜਾਣ ਤੇ ਉਹ ਕਹਿਣ ਕਿ ਇਹਦਾ ਤਾਂ ਗਲਤ ਕਰ ਰਹੇ ਨੇ ਜੀ ਪੰਜ ਮੈਂਬਰੀ ਕਮੇਟੀ ਵਾਲੇ ਇਹ ਸਾਰਾ ਕੁਝ, ਤਾਂ ਉਹ ਫਿਰ ਕਹਿ ਦੇਣ ਕਿ ਜੀ ਗਿਆਰਾਂ ਅਗਸਤ ਵਾਲਾ ਸਮਾਗਮ ਰੋਕ ਲਿਆ ਜਾਵੇ ਤੇ ਗਿਆਰਾਂ ਅਗਸਤ ਵਾਲਾ ਸਮਾਗਮ ਰੋਕ ਕੇ ਆਪਾਂ ਗੱਲ ਕਰਦੇ ਹਾਂ, ਸਾਰੀਆਂ ਧਿਰਾਂ ਨੂੰ ਸੱਦਦੇ ਹਾਂ ਤੇ ਸਾਰੀਆਂ ਧਿਰਾਂ ਬੈਠ ਕੇ ਜਿਹੜਾ ਉਹ ਅੱਗੇ ਵਿਚਾਰ ਕਰਨ ਤੇ ਉਸ ਤੋਂ ਬਾਅਦ ਜਾਣੀ ਕਿ ਉਹਦੇ ਵਿੱਚ ਫਿਰ ਅੰਮ੍ਰਿਤਪਾਲ ਵਾਲਾ ਧੜਾ, ਬਾਕੀ ਜਿੰਨੇ ਧੜੇ ਆ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਵਾਲਾ ਜਾਂ ਹੋਰ ਵੀ ਅਕਾਲੀਆਂ ਦੇ ਧੜੇ ਆ, ਉਹਨਾਂ ਸਾਰਿਆਂ ਨੂੰ ਸੱਦ ਲਿਆ ਜਾਂਦਾ ਹੈ ਤੇ ਆਪਾਂ ਗੱਲਬਾਤ ਕਰਦੇ ਹਾਂ। ਇਹ ਫੈਸਲਾ ਇੱਕ ਅਗਸਤ ਨੂੰ ਹੀ ਹੋ ਸਕਦਾ, ਕਿਉਂਕਿ ਇੱਕ ਅਗਸਤ ਨੂੰ ਸਿੰਘ ਸਾਹਿਬਾਨ ਦੀ ਇਕੱਤਰਤਾ ਸੱਦੀ ਹੋਈ ਆ ਪਹਿਲਾਂ ਹੀ, ਕਿਉਂਕਿ ਉਹ ਜਿਹੜਾ ਸ਼੍ਰੀਨਗਰ ਦੇ ਵਿੱਚ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸਮਰਪਿਤ ਜਿਹੜਾ ਸਮਾਗਮ ਸੀ, ਉਹ 'ਚ ਜੋ ਹੋਇਆ, ਜਿਸ ਤਰ੍ਹਾਂ ਦਾ ਗਾਉਣ ਵਜਾਉਣ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਸੱਦਿਆ ਹੋਇਆ ਪਹਿਲਾਂ ਹੀ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਉਸੇ ਇਨ ਬਿਟਵੀਨ ਕਿਹਾ ਜਾਂਦਾ ਹੈ ਕਿ ਉਸੇ ਵਿਚਕਾਰ ਇਹ ਹੋ ਸਕਦਾ ਹੈ ਕਿ ਇੱਕ ਅਗਸਤ ਨੂੰ ਇਹ ਫੈਸਲਾ ਆਵੇ ਜਾਂ ਇਹ ਹੁਕਮ ਆਵੇ ਕਿ ਸਾਰੇ ਇਹ ਭਰਤੀ ਰੋਕ ਲਈ ਜਾਵੇ ਤੇ ਉਸ ਤੋਂ ਪਹਿਲਾਂ ਕੋਈ ਅਕਾਲੀਆਂ ਦਾ ਜਾਂ ਕੋਈ ਇਸ ਤਰ੍ਹਾਂ ਦਾ ਧਿਰ ਉੱਠ ਕੇ ਚਲੀ ਜਾਵੇ ਜਿਹੜੀ ਕਹੇ ਕਿ ਪੰਜ ਮੈਂਬਰੀ ਭਰਤੀ ਕਮੇਟੀ ਸਹੀ ਨਹੀਂ ਕਰ ਰਹੀ, ਫਲਾਨਾ ਨਹੀਂ ਕਰ ਰਹੀ। ਉਸ ਤੇ ਜਿਹੜਾ ਇਹ ਚਰਚਾਵਾਂ ਨੇ ਇਹ ਚੱਲ ਰਹੀਆਂ ਨੇ। ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਐਵੇਂ ਕਰਦੇ ਆ ਤਾਂ ਇਹਦੇ ਅਸਰ ਕੀ ਹੋਣਗੇ? ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮਾਨਤਾ ਹਲੇ ਵੀ ਸਵਾਲੀਆ ਨਿਸ਼ਾਨਾਂ 'ਚ ਹੈ। ਜਿਸ ਪ੍ਰਕਾਰ ਉਹਨਾਂ ਨੂੰ ਅੱਧੀ ਰਾਤ ਨੂੰ ਤਖਤ ਦੀ ਸੇਵਾ ਸੰਭਾਲੀ ਗਈ ਦਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਉਸ ਤੋਂ ਬਾਅਦ ਉਹਨਾਂ ਦਾ ਲਗਾਤਾਰ ਚੱਲਣਾ ਤੇ ਉਹਨਾਂ ਨੂੰ ਕਈ ਥਾਵੇਂ ਅਹਿਸਾਸ ਪਹਿਲਾਂ ਵੀ ਕਰਵਾਇਆ ਜਾ ਚੁੱਕਿਆ ਹੈ। ਹਾਲਾਂਕਿ ਤਾਂ ਪੰਥ ਨੇ ਸਮੁੱਚਤਾ 'ਚ ਫੈਸਲਾ ਲੈਣਾ ਹੈ, ਪਰ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਹੋਈ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਇਹ ਸਾਰੀਆਂ ਚੀਜ਼ਾਂ ਲੋਕਾਂ ਤੋਂ ਲੋਕਾਂ ਨੂੰ ਭੁੱਲੀਆਂ ਨਹੀਂ, ਲੋਕਾਂ ਦੇ ਮਨਾਂ ਦੇ ਵਿੱਚ ਹਜੇ ਵੀ ਨੇ ਤੇ ਲੋਕਾਂ ਨੂੰ ਯਾਦ ਵੀ ਰਹਿਣੀਆਂ ਚਾਹੀਦੀਆਂ ਨੇ। ਬੇਸ਼ੱਕ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਸਾਨੂੰ ਨਹੀਂ ਪਤਾ ਕਿ ਕੋਈ ਸਮਝੌਤਾ ਹੋਇਆ ਉਹਨਾਂ ਦੇ ਵਿਚਕਾਰ ਜਾਂ ਕੀ ਹੋਇਆ, ਉਹਨਾਂ ਨੇ ਸਰੋਪੋ ਦਿੱਤਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਪਰ ਸਵਾਲ ਤਾਂ ਇੱਥੇ ਖੜਾ ਨਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ, ਮੈਂ ਸ਼ਬਦ ਨਹੀਂ ਵਰਤਦਾ ਕਿ ਖਿਲਾਰਿਆ, ਉਹ ਕੀ ਸਹੀ ਸੀ ਕਿ ਨਹੀਂ ਸੀ, ਕਿ ਉਹ ਮਰਿਆਦਾਵਾਂ ਦੇ ਅਨੁਸਾਰ ਸੀ? ਜਿਹਦਾ ਵਿਰੋਧ ਅਕਾਲੀ ਦਲ ਦੇ ਵਿੱਚ ਹੋਇਆ ਉਹ ਹਾਲੇ ਵੀ ਹੈ। ਜੇ ਕਿਸੇ ਨੂੰ ਲੱਗਦਾ ਕਿ ਉਹ ਵਿਰੋਧ ਨਹੀਂ ਹੈ, ਉਹ ਹਾਲੇ ਵੀ ਹੈ। ਕਈ ਜ਼ਿਲ੍ਹੇ ਅਕਾਲੀ ਦਲ ਦੇ ਖਾਲੀ ਹੋ ਚੁੱਕੇ ਇਸ ਮਾਮਲੇ ਦੇ ਵਿੱਚ। ਕੁੱਲ ਮਿਲਾ ਕੇ ਅੱਜ ਦੀ ਇਸ ਸਥਿਤੀ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਕੀ ਇਸ ਪੋਜੀਸ਼ਨ 'ਚ ਹੈ ਨੇ ਕਿ ਉਹ ਪੰਜ ਮੈਂਬਰੀ ਭਰਤੀ ਕਮੇਟੀ ਦੀ ਕਿਸੇ ਵੀ ਕਾਰਵਾਈ ਨੂੰ ਰੋਕ ਸਕਣ? ਜੇ ਰੋਕਦੇ ਨੇ ਤਾਂ ਇਹਦੇ ਨਤੀਜੇ ਕੀ ਹੋਣਗੇ, ਉਹਨਾਂ ਦੀ ਛਵੀ ਤੇ ਕੀ ਅਸਰ ਜਾਏਗਾ, ਇਹ ਸਾਰਾ ਕੁਝ ਵੇਖਣ ਵਾਲਾ ਹੋਏਗਾ। ਪਰ ਇੱਕ ਗੱਲ ਸਪਸ਼ਟ ਹੈ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਏਕਤਾ ਦੇ ਵਿੱਚ ਯਕੀਨ ਨਹੀਂ ਰੱਖਦਾ। ਪੰਥਕ ਏਕਤਾ ਦੇ ਨਾਲ ਹੁਣ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਕੋਈ ਲੈਣਾ ਦੇਣਾ ਰਹਿ ਚੁੱਕਿਆ ਹੈ ਜਾਂ ਉਹ ਚਾਹੁੰਦੇ ਹੈ ਕਿ ਐਵੇਂ ਦੀ ਹੋਵੇ, ਕਿਉਂਕਿ ਬੇਸ਼ੱਕ ਤੁਸੀਂ ਤੁਹਾਡੇ ਕੋਲੇ ਪਾਰਟੀ ਦਾ ਸਿੰਬਲ ਹੈ, ਪਾਰਟੀ ਦੀ ਅਧਿਕਾਰਤ ਤੌਰ ਤੇ ਪਾਰਟੀ ਦੇ ਉੱਤੇ ਕਬਜ਼ਾ ਤੁਹਾਡਾ ਹੈ, ਪਰ ਇਹ ਨਹੀਂ ਹੈ ਕਿ ਦੂਜਾ ਜਿਹੜਾ ਧੜਾ ਆ ਉਹ ਹੱਥ ਤੇ ਹੱਥ ਧਰ ਕੇ ਬੈਠਾ ਰਹੇ। ਤੁਹਾਡੇ ਨਾਲ ਮਤਭੇਦ ਉਹਨਾਂ ਦੇ ਕੋਈ ਨਿੱਜੀ ਤਾਂ ਹੈ ਨਹੀਂ, ਜਥੇਬੰਦਕ ਮਤਭੇਦ ਨੇ, ਵਿਚਾਰਕ ਮਤਭੇਦ ਨੇ, ਤੇ ਉਹ ਤੁਹਾਨੂੰ ਕਲੀਅਰ ਕਰਨੇ ਚਾਹੀਦੇ ਸੀ, ਨਹੀਂ ਹੋਏ, ਗੱਲਾਂ ਇੱਥੇ ਤੱਕ ਚਲੇ ਗਈਆਂ। ਕੁੱਲ ਮਿਲਾ ਕੇ ਹੁਣ ਸੁਖਬੀਰ ਬਾਦਲ ਦਾ ਧੜਾ ਇਹ ਗੱਲ ਸਾਫ਼ ਕਰ ਚੁੱਕਿਆ ਕਿ ਅਸੀਂ ਆਪਣੀ ਚਾਲ ਚੱਲਾਂਗੇ, ਨਾ ਕੋਈ ਸਾਡੇ ਲਈ ਹੁਕਮਨਾਮਾ ਮਾਇਨੇ ਰੱਖਦਾ, ਨਾ ਹੀ ਸਾਡੇ ਲਈ ਕੋਈ ਪੰਥਕ ਰਵਾਇਤ ਮਾਇਨੇ ਰੱਖਦੀ ਹੈ। ਸਾਡੇ ਲਈ ਇੱਕ ਚੀਜ਼ ਮਾਇਨੇ ਰੱਖਦੀ ਹੈ ਤੇ ਉਹ ਸੁਖਬੀਰ ਬਾਦਲ ਹੈ, ਜਿਹਨੂੰ ਅਸੀਂ ਪ੍ਰਧਾਨ ਬਣਾ ਚੁੱਕੇ ਹਾਂ।